ਹੁਣ ਤੇ ਬਹਾਨੇ ਲਾਉਂਦਾ ਮਨੁੱਖ। ਕਿਸੇ ਨੂੰ ਕਹਿਕੇ ਵੇਖਿਓ ਵੀ ਭਾਈ ਬਾਣੀ ਪੜ੍ਹ ਲਿਆ ਕਰ, ਕਹੇਗਾ ਜੀ ਸਮਾਂ ਕਿੱਥੇ ਆ ਸਾਡੇ ਕੋਲ, ਸਮਾਂ ਹੀ ਨਹੀਂ ਲੱਗਦਾ, ਸਮਾਂ ਨਹੀਂ। ਜਾਂ ਫਿਰ ਬਹਾਨਾ ਸਾਡੇ ਕੋਲ ਇਹ ਹੁੰਦਾ ਹੈ ਜੀ ਮੈਂ ਤੇ ਅਨਪੜ੍ਹ ਹਾਂ, ਮੈਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ। ਆਹੋ ਆ ਗੱਲ ਤੇ ਆਪਾਂ ਇੱਥੇ ਕਹਿਕੇ ਖਹਿੜਾ ਛੁਡਾ ਲਾਂਗੇ ਨਾ, ਇੱਥੇ ਤੇ ਬਹਾਨਾ ਚੱਲ ਜਾਏਗਾ, ਮੇਰੇ ਤੇਰੇ ਕੋਲੇ ਬਹਾਨਾ ਚੱਲ ਜਾਏਗਾ ਜੀ ਸਮਾਂ ਨਹੀਂ ਲੱਗਦਾ, ਜੀ ਮੈਨੂੰ ਪੜ੍ਹਨਾ ਨਹੀਂ ਆਉਂਦਾ। ਰੱਬ ਜੀ ਦੇ ਕੋਲ ਆ ਬਹਾਨਾ ਨਹੀਂ ਚੱਲਣਾ। ਉਹ ਤੇ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਉਹਨੇ ਤੇ ਚੰਗਿਆਈਆਂ ਤੇ ਬੁਰਿਆਈਆਂ ਨੂੰ ਤੇਰੇ ਸਾਹਮਣੇ ਰੱਖ ਦੇਣਾ ਵੀ ਵੇਖ ਮਿੱਤਰਾ, ਤੇਰੇ ਚੰਗੇ ਕਰਮ ਇੰਨੇ ਨੇ ਤੇ ਬੁਰੇ ਕੰਮ ਤੇਰੇ ਇੰਨੇ ਨੇ। ਉਹਦੇ ਤੇ ਜਿਵੇਂ ਮਹਾਜਨ ਤੱਕੜੀ ਦੇ ਵਿੱਚ ਸੌਦਾ ਤੋਲਦਾ ਨਾ, ਇੱਦਾਂ ਤੇਰੇ ਕਰਮ ਤੋਲ ਦੇਣੇ ਨੇ ਉਹਨੇ।